ਇਹ ਤਸਵੀਰਾਂ ਜ਼ਿਲ੍ਹਾ jalandhar ਦੇ ਗਦਾਈਪੁਰ ਮਾਰਕੀਟ ਦੀਆਂ ਨੇ, ਜਿੱਥੇ ਇਸ ਦੁਕਾਨ ਦੇ ਵਿੱਚ ਪ੍ਰਵਾਸੀ ਬੰਦੇ ਇੱਕ ਅਜਿਹਾ ਕੰਮ ਕਰਨ ਲੱਗੇ ਹੋਏ ਸਨ ਕਿ ਜਿਸ ਦੇ ਨਾਲ ਲੋਕਾਂ ਦੀਆਂ ਜੇਬਾਂ ਦੇ ਵਿੱਚੋਂ ਮਿੰਟਾਂ ਸਕਿੰਟਾਂ 'ਚ ਪੈਸੇ ਕਢਵਾ ਲੈਂਦੇ ਸੀ, ਜਿਸ ਦੀ ਸੂਚਨਾ ਮਿਲਦੇ ਹੀ ਪੁਲਿਸ ਪਾਰਟੀ ਨੇ ਦੁਕਾਨ ਦੇ ਵਿੱਚ ਛਾਪਾ ਮਾਰ ਦਿੱਤਾ ਤੇ ਜਦੋਂ ਦੁਕਾਨ ਦੇ ਅੰਦਰ ਵੜ ਕੇ ਪੁਲਿਸ ਅਧਿਕਾਰੀਆਂ ਨੇ ਸੀਨ ਦੇਖਿਆ ਤਾਂ ਸਾਰੇ ਦੰਗ ਰਹਿ ਗਏ। ਅੱਗੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਫੋਕਲ ਚੌਂਕੀ ਇੰਚਾਰਜ ਅਵਤਾਰ ਸਿੰਘ ਹੋਰਾਂ ਨੇ ਦੱਸਿਆ ਕਿ ਮੌਕੇ ਤੇ ਦੋ ਪ੍ਰਵਾਸੀਆਂ ਨੂੰ ਕਾਬੂ ਕਰ ਲਿਆ, ਜੋ ਕਿ ਦੜੇ ਸੱਟੇ ਦਾ ਧੰਦਾ ਕਰਦੇ ਸਨ, ਜਿਨ੍ਹਾਂ ਦੇ ਕੋਲੋਂ ਹਜ਼ਾਰਾਂ ਰੁਪਏ ਬਰਾਮਦ ਕੀਤੇ ਗਏ ਹਨ। ਇਸ ਤੋਂ ਇਲਾਵਾ ਪੁਲਿਸ ਅਧਿਕਾਰੀ ਨੇ ਅੱਗੇ ਜੋ ਖੁਲਾਸੇ ਕੀਤੇ, ਉਹ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ।
ਹਾਂਜੀ ਸਰ, ਅੱਜ ਗਦਾਈਪੁਰ ਪੁਲ ਦੇ ਉੱਤੇ ਇੱਕ ਰੇਡ ਕੀਤੀ ਗਈ ਹੈ ਪੁਲਿਸ ਵੱਲੋਂ, ਕਿਸ ਰਿਗਾਰਡਿੰਗ ਕੀਤੀ ਗਈ, ਪੂਰਾ ਮੈਨੂੰ ਦੱਸ ਦਿਓ।
ਉੱਥੇ ਇਨਫੋਰਮੇਸ਼ਨ ਮਿਲੀ ਸੀਗੀ ਵੀ ਬਈ ਜਿਹੜੇ ਕੁਝ ਅ, ਵਿਅਕਤੀ ਆ ਉੱਥੇ ਦੜਾ ਸੱਟੇ ਦਾ ਕੰਮ ਕਰਦੇ ਆ ਜੀ। ਉੱਥੇ ਰੇਡ ਕੀਤੀ ਗਈ ਤੇ ਦੋ ਵਿਅਕਤੀ ਉੱਥੇ ਕਾਬੂ ਕੀਤੇ ਗਏ ਆ। ਇੱਕ ਰਾਜਨ ਸਨ of Ramesh Kumar, ਦੂਸਰਾ ਅਸ਼ੋਕ ਕੁਮਾਰ ਸਨ of Dharampal. ਇਹਨਾਂ ਪਾਸੋਂ ਨਗਦੀ ਬਰਾਮਦ ਹੋਈ ਆ। ਇਹਨਾਂ ਖਿਲਾਫ ਜਿਹੜਾ ਐਫ I R ਦਰਜ ਕਰਕੇ ਤੇ ਅਗਲੀ ਤਫਤੀਸ਼ ਅਮਲ ਚ ਲਿਆਂਦੀ ਜਾ ਰਹੀ ਹੈ।
ਕਿੰਨੇ ਸਮੇਂ ਤੋਂ ਕਰ ਰਹੇ ਸੀਗੇ ਇਹ ਕੰਮ?
ਸਰ, ਕਿੰਨੀ ਨਕਦੀ?
ਹਲੇ ਪੁੱਛ ਕੇ ਜਾਰੀ ਉਹਨਾਂ ਤੋਂ ਜੀ, ਪੁੱਛ ਕੇ ਜਾਰੀ ਆ।
ਸਰ, ਕਿੰਨੀ ਨਕਦੀ ਫੜੀ ਗਈ?
ਇਹਨਾਂ ਜੀ ਇੱਕ ਕੋਲੋਂ ਹੋਏ ਆਪਣੇ ਤੇਰਾਂ ਹਜ਼ਾਰ ਤਿੰਨ ਸੌ ਰੁਪਇਆ ਜਿਹੜਾ ਰਾਜਨ ਬੰਟੀ ਆ, ਦੂਸਰੇ ਕੋਲੋਂ ਹੋਏ ਹੈਗੇ ਜੀ ਅਸ਼ੋਕ ਕੁਮਾਰ ਕੋਲੋਂ ਬਹੱਤਰ ਸੌ ਵੀਹ ਰੁਪਏ, ਨਾਲੇ ਪਰਚੀ ਦੜਾ ਸੱਟਾ।
ਸਰ, ਉੱਥੇ ਕੋਈ ਕੰਪਿਊਟਰ ਵੀ ਸੀਗਾ?
ਹਾਂਜੀ, ਨਹੀਂ, ਕੰਪਿਊਟਰ ਨਹੀਂ ਸੀ ਲੱਗਿਆ ਹੋਇਆ, ਉੱਦਾਂ ਲਿਖ ਕੇ ਪਰਚੀ ਦੜਾ ਸੱਟਾ ਲਿਖ।
ਕੰਪਿਊਟਰ ਵੀ ਲੱਗਿਆ ਹੋਇਆ ਸੀ? ਉਹ ਤੇ ਲਿਖਦੇ ਸੀ।
ਤੇ ਆਇਆ ਕੌਣ ਸੀਗਾ ਰੇਡ ਕਰਨ? ਕੌਣ ਆਲਾ ਅਧਿਕਾਰੀ ਕੌਣ, ਡਿਪਟੀ ਸਾਹਿਬ ਆਪ ਆਏ ਸੀਗੇ ਕਿ ਕੌਣ ਆਇਆ ਸੀਗਾ ਜੀ?
ਸੀਨੀਅਰ ਅਫਸਰ ਆਪਣੇ ਆਏ ਸੀ ਨਾਲ ਸਾਡੇ, ਸੀਨੀਅਰ ਅਫਸਰ ਆਏ ਸਾਹਿਬਾਨ ਆਏ ਸੀਗੇ ਜੀ।
ਠੀਕ ਹੈ।
ਉ- ਉੱਥੇ ਦੇ ਕੁਝ ਲੋਕਾਂ ਦਾ ਵੀ ਕਹਿਣਾ ਹੈ ਕਿ ਇੱਥੇ ਨਸ਼ਾ ਦਾ ਵੀ ਕਾਰੋਬਾਰ ਜੋ ਕਿ ਤਸਕਰੀ ਇਹਨਾਂ ਦੇ ਵੱਲੋਂ ਕੀਤੀ ਜਾਂਦੀ ਹੈ।
ਬਿਲਕੁਲ ਜੀ। ਮੈਂ ਹਲੇ ਕੱਲ੍ਹ ਹੀ ਜੁਆਇਨ ਕੀਤਾ ਜੀ।
ਜੀ।
ਜੇ ਕੋਈ ਇਹੋ ਜਿਹਾ ਕਾਰੋਬਾਰ ਕੋਈ ਹੋ ਰਿਹਾ, ਗੈਰ ਕਾਨੂੰਨੀ ਗਤੀਵਿਧੀ ਹੋ ਰਹੀ ਹੈ, ਉਹਨਾਂ ਸਾਰਿਆਂ ਨੂੰ ਨੱਥ ਪਾਈ ਜਾਊਗੀ। ਕੋਈ ਵੀ ਗੈਰ ਕਾਨੂੰਨੀ ਕੰਮ ਆਪਣੇ ਥਾਣੇ ਦੇ ਹਲਕਾ ਜਾਂ ਚੌਂਕੀ ਦੇ ਹਲਕੇ ਵਿੱਚ ਨਹੀਂ ਹੋਣ ਦਿੱਤਾ ਜਾਊਗਾ ਜੀ।
ਜਿੱਥੇ ਤੁਸੀਂ ਤਲਾਸ਼ੀ ਕੀਤੀ ਹੈ, ਜਿਹੜੇ ਦੁਕਾਨ 'ਚ ਤੁਸੀਂ ਪੂਰਾ ਤਲਾਸ਼ੀ ਕਰਕੇ ਆਏ ਹੋ, ਕਿਉਂਕਿ ਕੁਝ ਲੋਕਾਂ ਦਾ ਕਹਿਣਾ ਹੈ ਕਿ ਪਿਛਲੀ ਗਲੀ ਦੇ ਵਿੱਚ ਵੀ ਇਹਨਾਂ ਦੀ ਇੱਕ ਹੋਰ ਦੁਕਾਨ ਹੈ।
ਨਹੀਂ, ਪੂਰੀ ਸਰਚ ਕਰਕੇ ਆਏ ਜੀ ਉਸ ਜਗ੍ਹਾ 'ਤੇ।
ਜੀ।
ਤੇ ਨਾ ਉਸ ਨਹੀਂ, ਉਹੀ ਬਰਾਮ- ਬਰਾਮਦਗੀ ਸੀ, ਇਹਨਾਂ ਕੋਲ ਫੜ ਕੇ ਲਿਆਏ ਜੀ ਇਹਨਾਂ ਨੂੰ।
ਕੁਝ ਬਰਾਮਦ ਨਹੀਂ ਹੋਇਆ?
ਇਹਨਾਂ ਕੋਲ ਬਰਾਮਦ ਹੋਇਆ ਜਿਹੜੇ ਤੁਹਾਨੂੰ ਦੱਸਿਆ, ਦੜਾ ਸੱਟਾ ਪਰਚੀ ਫੜ ਹੋਈ ਆ, ਨਗਦੀ ਫੜ ਹੋਈ ਆ।
ਠੀਕ ਹੈ।
ਠੀਕ।
ਪੁਲਿਸ ਅਧਿਕਾਰੀ ਨੇ ਦੱਸਿਆ ਕਿ ਦੋ ਲੋਕਾਂ ਨੂੰ ਕਾਬੂ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਇਹਨਾਂ ਦੇ ਕੋਲੋਂ ਹੋਰ ਵੀ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਤਾਂ ਜੋ ਇਹਨਾਂ ਦੇ ਹੋਰ ਟਿਕਾਣਿਆਂ ਦਾ ਪਤਾ ਲੱਗ ਸਕੇ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।